ਸੱਤ ਸਾਲੋਂ ਵੀ ਕੋਈ ਸੀ ਪਤਾ ਨਹੀਂ ਲੱਗਾ। ਅੱਛੇ ਨੂੰ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੋਟੇ ਪਹੁੰਚ ਕੇ ਆਵਾਂਗਾ। ਲੱਕ ਬਾਅਦ ਨਹੀਂ ਆਇਆ। ਅੱਜ ਕਾਕੇ ਜਿਆਦਾ ਤੰਦਾ 15 ਮਿੰਟ ਦਾ ਰਸਤਾ ਰਹਿ ਗਿਆ। ਫੇਰ ਫੋਨ ਕਰਦਾਗਾ ਤੁਹਾਨੂੰ ਜਾ ਕੇ। ਉਹਦੇ ਕੋਲ ਸੀ ਜੀ ਇਹ ਦੂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਚ ਪਤਾ ਨਹੀਂ ਕਿੱਥੇ ਭੇਜ ਦੋਗੇ। ਹਾਰ ਜਾਂਦੀ ਕੋਈ ਲੋਰ ਨਹੀਂ ਆਈ ਚਲੋ ਨਹੀਂ ਬਣ ਜਾਂਦੇ ਹੀ ਫਸ ਗਏ ਥੋੜੇ ਜੰਤੇ ਜਿੰਦੇ ਜਮ ਤੋਂ ਉੱਤਰਤੀਦੇ ਆਏ ਆ ਇਹ ਰਫੇਰੀਆਂ ਕਰਦੇ ਆ ਬਹੁਤ ਗਲਤ ਕਰਦੇ ਆ ਦੱਸਦੇ ਕੁਛ ਐ ਅੱਗੇ ਕੁਛ ਹੀ ਕਹੁੰਦੇ ਆ ਕਿੰਨੀ ਕੀ ਨਾਂ ਤੋਂ ਜੀਰ ਕੋ ਬੱਚਾ ਕਿੰਨੀ ਦੇਰ ਕੀ ਨਾਮ ਸੀ ਬੱਚੇ ਦਾ ਕਿੰਨੇ ਦੇਰ ਹੋ ਗਏ ਆ ਇੱਥੇ ਆ ਕੇ ਗਏ ਹੋ ਤਾਂ ਇਹਨਾਂ ਨੂੰ ਜੀਸਾ ਮੂਰਲੀ ਅਮਰੀਕਾ ਭੇਜਿਆ ਹੀ ਦਾ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਗਿਆ ਉਹ ਵੀ ਆ ਸਾਹਮਣੇ ਲੱਗਾ ਫੋਨ ਕਰਦਾਗਾ ਤੂੰ ਜਾ ਕੇ ਤੈਨੂੰ ਨਾ ਹੀ ਤੱਕਰ ਫੋਨ ਆਇਆ ਨਾ ਕੋਸ ਰਿਹਾ ਮੇਰਾ ਬੱਚਾ ਲੱਭਣਾ ਚਾਹੀਦਾ ਦੌਂਕੀ ਦਿਖਾ ਕੇ ਗਿਆ ਡੌਂਕੀ ਦਿਖਾ ਕੇ ਗਿਆ ਇਧਰ ਇਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ। ਸਾਡੇ ਬਤਨ ਲੱਗਦਾ ਕਿ ਕਦੇ ਦੇਖੀ ਨਹੀਂ। ਤੁਹਾਨੂੰ ਲੱਗਦਾ ਕਿ ਜੈਂਟਾ ਨੂੰ ਦੋਖਾ ਗਿਆ। ਉਹ ਜੈਂਟਾ ਨੇ ਵਿਚਾਰਾ ਕਿੰਨੀ ਵਾਰੀ ਕੀਤਾ ਦੌੜ ਭੱਜ ਵੀ ਸਾਰੇ ਪਾਸੇ ਕੀਤੇ। ਪਰ ਹੁਣ ਉਹ ਗੱਲ ਵੀ ਸਾਡੇ ਘਰ ਮਾਰੇ ਕਿਦਾਂ ਦੇ ਆ। ਹਾਂਜੀ ਪੈਂਦੀ ਦੱਸ ਸਕੀਂ। ਮੈਂ ਗੁਰਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ। ਮੈਂ ਪੰਜਾਬ ਤੋਂ ਆ ਰਹੀ ਹਾਂ। ਮੇਰਾ ਬ੍ਰਦਰ ਗਿਆ ਸੀ 2017 ਸੇ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ। ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਝ ਨਹੀਂ 7-8 ਸਾਲ ਹੋ ਗਏ ਆ। ਜੇ ਦਾ ਪਤਾ ਕੀਤਾ ਜਾਵੇ। ਅਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ। ਕਿਹੜੀ ਜਗ੍ਹਾ ਗਿਆ ਸੀ? ਅਮਰੀਕਾ ਗਿਆ ਸੀ। ਕਿਸ ਤਰ੍ਹਾਂ ਗਿਆ ਸੀ? ਡੋਂਗੀ ਲਗਾ ਕੇ ਗਿਆ ਸੀ ਅਜੇ ਤੱਕ ਨਹੀਂ ਪਹੁੰਚਿਆ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਸ਼ ਨਹੀਂ ਨਾ ਜੈਂਟ ਕੋਸ਼ਦਾਸ ਦੇਰ ਨਾ ਕੋਸ਼ੇ ਕਿੰਨੇ ਦਿਨ ਹੋ ਗਏਗੇ ਨੂੰ 78 ਸਾਲ ਹੋ ਗਏਗੇ ਨੂੰ ਲੋਕੋ ਕੋ ਪਿਆਸਨ ਦੇਖ ਦਿਨਾ ਚਾਹੋ ਯਾਰ ਮੈਂ ਇਹ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਫਲਾਟ ਕਰਾਓ ਡੋਂਗੀ ਲਾ ਕੇ ਡੋਂਗੀ ਲਾ ਕੇ ਨਾ ਜਾਓ ਤੋ ਬੱਚੇ ਜੰਡਾ ਤੋਂ ਜਿੰਨਾ ਬਚੇ ਜਾਂਦਾ ਮੇਰਾ ਭਰਾ ਦਾ ਪਤਾ ਲੱਭਣਾ ਚਾਹੀਦਾ ਤੇ ਵੀ ਸਰਕਾਰ ਸੇ ਕਿਹäm ਮੰਨ ਕਰਦੇ ਹੋ ਮੰਗ ਵਸ ਇਹੀ ਹੈ ਕਿ ਭਰਾ ਦਾ ਪਤਾ ਲੱਭ ਜੇ 7-8 ਸਾਲ ਹੋ ਗਏ ਕੁਛ ਪਤਾ ਨਹੀਂ ਲੱਗਾ ਕੋ ਫੋਨ ਵੀ ਆਇਆ ਹੈ ਉਸ ਦਾ ਕੋਈ ਕਦੇ ਫੋਨ ਨਹੀਂ ਆਇਆ ਉਹਦਾ 7-8 ਸਾਲ ਹੋ ਗਏ ਪਿੱਛੇ ਫੋਨ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੈਂ ਉੱਥੇ ਪਹੁੰਚ ਕੇ ਕਰਾਂਗਾ ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ ਬਸ ਬੇਨਤੀ ਇਹ ਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ ਇਹਦਾ ਕਿਥੇ ਈ ਹੈ بس کیا لو گے وہ کیسے دکھتے ہیں جو لوگ باہر جا رہے ہیں ڈونکی لگا کے بس یہی کہنا چاہوں گی کہ بچو جننا بچے ਜਾਂਦਾ ਧੋਖੇबाज ਤੋਂ بچو اپنا ਪਹੁੰਚਾਨ ਕਰਕੇ ਸਿੱਧੀ ਫਲੈਟ ਕਰੋ ਆਪਣਾ ਜਿੱਦਾ ਹੁੰਦਾ ਉਦਾਂ ਕਰੋ ਪਰ ਜੰਟਾ ਤੋਂ بچو ਜਿੰਨਾ بچے ਜਾਂਦਾ ਬਸ ਮੈਂ ਹੀ ਕਹਿਣਾ ਚਾਹੁੰਦਾ ਤਾਰ ਸਿੰਘ ਦਾ ਪਿੰਡ ਬਿਆਨਪੁਰ ਡਿਸਟ੍ਰਿਕਟ ਕਰਤਾਰਪੁਰ ਜੋ ਮੇਰਾ ਲੜਕਾ ਗਰਦੀਪ ਸਿੰਘ ਜੋ 2017 ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸੁਦੇਵ ਸਿੰਘ ਸੁਖੀ ਜੀ ਬਿੰਨ ਮੈਦੀਪੁਰ ਜੋ ਕੋ 4-5 ਮੁੰਡਿਆਂ ਦਾ ਗਰੁੱਪ ਸੀ 2 ਕੋ ਮਹੀਨੇ ਦਿੱਲੀ ਰਹੇ ਤੋਂ ਬਾਅਦ ਇਹ ਮੁੜ ਕੇ 7ਵੇਂ ਮਹੀਨੇ ਦੇ ਕੁ ਉਸ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਇਆ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਜਰ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਕੌਣ ਸੀ ਜਗ੍ਹਾ ਗਏ ਥੇ ਔਰ ਕਹਾ ਜਾ ਕੇ ਰੁਕੇ ਹੈ ਇਹ ਮਰਾਚ ਨੇ ਉਹਨੂੰ ਬਥੇ ਸੇ ਕੋਈ ਪਲਾਨੀ ਜਗ੍ਹਾ ਅਸੀਂ ਦੱਸਿਆ ਨਹੀਂ ਕਿ ਜਗ੍ਹਾ ਕਿਹੜੀ ਹੈ ਮੈਕਸਿਕੋ ਹੀ ਹੋएगी ਜਾਂਗੇ ਕਿਸ ਜਗ੍ਹਾ ਭੇਜਿਆ ਥਾ ਮੈਕਸਿਕੋ ਭੇਜਿਆ ਰਿਹਾ ਤੇ ਕਹਾ ਜਾ ਕੇ ਡੌਂਕੀ ਡੌਂਕੀ ਦਾ ਹਾਂ ਡੌਂਕੀ ਰਾਂ ਹੀ ਅੱਗੇ ਭੇਜ ਦਿੰਦੇ ਆ ਡਾਇਰੈਕਟ ਨਹੀਂ ਇਹਨਾਂ ਭੇਜਦੇ ਇਹਦੇ ਜੌਂਕੀ ਦੇ ਰਸਤੇ 'ਤੇ ਇਹਦੇ ਫਿਰ ਮੁੰਡੇ ਚੰਗੀ ਤਾਂ ਸੀ ਇਹ ਹਾਲ ਤਾਂ ਚੈਪੀ। ਅਤਰੀਆਂ ਦਾ ਰਾ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ ਫੋਨ ਨਹੀਂ ਮੁਰਕੇ ਦੁਬਾਰਾ ਆਇਆ। 17 ਤੋਂ ਲੈ ਕੇ ਹੁਣ ਤੱਕ। ਕਿੰਨੇ ਦੇਰ ਹੋ ਗਈ ਉਸਕੋ ਦੇਰ। 18 ਸਾਰ ਚੱਲ ਰਹੇ ਆ ਜੀ। ਹਾਂ ਜੀ। ਤੇ ਕਿੰਨੇ ਲੜਕੇ ਗਏ ਸਨ ਵਾਹ ਪੇ? ਇਹ 4-5 ਮੁੰਡਿਆਂ ਦਾ ਗਰੁੱਪ ਹੀ। ਕੋਈ ਸੇ ਉੱਥੇ ਮਕੇਰੀਆਂ ਦਾ ਹੀ, ਇੱਕ ਕਪੂਰਥਲੇ ਦਾ ਹੀ, ਇੱਕ ਇੱਧਰ ਦਾ ਹੀ ਅੰਮ੍ਰਿਤਸਰ ਦਾ, ਪੰਡੋਰੀ ਵਾਲਾ ਦਾ। ਜਾਨ ਬਾਕੀ ਮੁੰਡਿਆਂ ਬਾਕੀ ਜਾਣਕਾਰੀ ਨਹੀਂ ਪਈ। ਦੋ ਕੋ ਬੰਡੋਰੀ ਦੇ ਸੀ ਤੇ ਮੈਦੀਪੁਰ ਦੇ ਤੇ ਇਹਨਾਂ ਦਾ ਗਰੁੱਪ ਹੀ ਤੇ ਜਦੋਂ ਰਾਜ ਬੈਠਣ ਲੱਗੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਆ ਤੇ ਥੋੜੇ ਜਿਹਾ ਪਹੁੰਚ ਜਾਵਾਂਗੇ ਨੇੜੇ ਹੀ ਇਹਨੂੰ ਰਹਿ ਗਿਆ ਤੇ ਰਾਜ ਉਸ ਤੋਂ ਬਾਅਦ ਕੋਈ ਮੂੰਹ ਨਾ ਬੰਦ ਹੋ ਗਏ ਇਹਨਾਂ ਦੇ ਫੋਨ ਨਹੀਂ ਆਏ ਕਹਾ ਜਾ ਕੇ ਬੈਠੇ ਮੁਰਕੇ ਫਿਰ ਖਵਾਰ ਚ ਇਹ ਜੀ ਕਹਾ ਜਾ ਕੇ ਬੈਠੇ ਇਹੋ ਡੋਂਕੇ ਨਾ ਕੀ ਰਸਤੇ ਭੇਜਦੇ ਅਗੇ ਰਸਤੇ ਜਾਂਦਾ ਸਾਨੂੰ ਨਹੀਂ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਮੈਸੀ ਕੋ ਬਾਰ ਡਰਾਈਗੀ ਔਰ ਵੀ ਈੜੇ ਆ ਗਏ ਬੈਟਰੀ ਜਿਹੜੇ ਨਾਲ-ਨਾਲ ਪੈਂਦੇ ਆ ਉਹਨਾਂ ਦੇ ਤੇ ਮੁਰਗੇ ਫਿਰ ਖਵਾਰ ਤੇ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ 4-5 ਨੇ ਹੀ ਲਾਪਤ ਹੋ ਗਏ ਖਵਾਰ ਦੀ ਸਰਕੀਆਂ ਚ ਪਤਾ ਲੱਗਾ ਸਾਨੂੰ ਲਾਪਤਾ ਹੁੰਦਾ ਮੁਰਗੇ ਇੰਨੀ ਬਿਠੀ ਪੁੱਛੀ ਗਈ ਸੀ ਕਿ ਕਿਧੌੜੇ ਭੱਜੇ ਜਾਂ ਕਿਸੇ ਨੇ ਬਾਤ ਨਹੀਂ ਕੀਤੀ ਸੁਣੇ ਤੇ ਉਹਨਾਂ ਹੀ ਟਾਈਮ ਅੜੀ ਚ ਬੈਠੇ ਆ ਜੋ ਲੋਕ ਡੌਂਕੀ ਲਾਗਾ ਕੇ ਲਗਾ ਕੇ ਜਾ ਰਹੇ ਬਿਲਕੁਲ ਗਲਤ ਹੈ ਜੀ ਇਹ ਸੋ ਉਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੀਦਾ ਬਿਲਕੁਲ ਨਾ ਜਾਓ ਇੱਕ ਨੰਬਰ ਜਾਓ ਨੇਰੇ ਇੱਧਰ ਬਥੇਰੀ ਰੋਟੀ ਆਰਾਮ ਨਾਲ ਬੈ ਕੇ ਕਮਾ ਕੇ ਖਾ ਸਕਦਾ ਬਾਹਰ ਜਾਂਦੀ ਕੋਈ ਲੋੜ ਨਹੀਂ ਆਈ ਚਲੋ ਨਹੀਂ ਬੰਨ ਜਾਣ ਬੰਦੇ ਹੀ ਫਸ ਗਏ ਥੋੜੇ ਜੈਂਟੇ ਜਿੰਦੇ ਜਮਦੂ ਧਰਤੀ ਤੇ ਆਏ ਆ ਇਹ ਰਫੇਰੀਆਂ ਕਰਦੇ ਆ ਬਹੁਤ ਗਲਤ ਕਰਦੇ ਆ ਦੱਸਦੇ ਕੋਈ ਛਾ ਅੱਗੇ ਕੋਈ ਕਵਾਂਦੇ ਆ ਤੇ ਬੰਦੇ ਨੇਰੇ 'ਚ ਰੱਖਦੇ ਆ ਇਹਦੇ

ਇਹ ਪੈਸੇ ਪੂਰੇ ਦੇ ਇੱਕ ਨੰਬਰ ਵਿੱਚ ਜਿਹਾਏ ਸਭ ਜਾਂਦੇ ਆਦਮੀ ਆਪ ਨੇਤਾ ਲੋਕ ਜਾਂਦੇ ਆ ਸਭ ਮੰਤਰੀਆਂ ਤੇ ਕਲਾਕਾਰ ਜਾਂਦੇ ਆ ਇਹਨਾਂ ਨੌਜਵਾਨਾਂ ਪੜੇ ਰਹੇ ਲੜਕੇ ਉਹ ਕਹਾਂ ਇਹ ਅਤਵਾਦੀ ਥੋੜੇ ਆ ਇਹ ਸਭ ਆਪਣੀ ਸਰਕਾਰਾਂ ਦੀ ਵੀ ਥੋੜੀ ਹੈ ਟੇਲ ਮਾਟੇ ਤੇ ਇਹਨਾਂ ਦੀ ਜਿਹੜੀ ਜੈਂਟਾ ਦਾ ਜਲਸਾ ਜਿ ਬਣਿਆ ਇਹਨਾਂ ਦੇ ਰੈਗੂਲਰ ਚਾਹੀਦੇ ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਚੈੱਕ ਕਰਨ ਜਿਹੜਾ ਫਰਾਡ ਚੱਲੇ ਆ ਅੱਜਕੱਲ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ आप तो चंगे भले लुक छुप कर लें गुजारा तो जो पिछले माँ प्यो रही बहुत मुश्किल होता कम मेरा एक भी लड़का था एक लड़का एक, लड़का, एक, लड़का, एक बेटी थी और आप जानते ही हैं सब कुछ फिर हम तो हूँ जैसे जिये कि ये पर आगे जड़े आगे आने वाली पीढ़ी उनको हम सचेत करते हैं लट रहे हैं से बचे ਯਾਰ ਲੋਕੋ ਨੂੰ ਮੈਸੇਜ ਦੇ ਰਹਾ ਹਾਂ ਮੈਸੇਜ ਇਹ ਹੀ ਹੈ ਮੈਸੇਜ ਇਹ ਹੈ ਕਿ ਆ ਕੇ ਇਸ ਇਲੱਟ ਰਹੋ ਕਿਸੇ ਕੋ ਐਸੇ ਨਾ ਅਨਲੀਗਲ ਨਾ ਜਾਓ ਲੀਗਲ ਇੱਕ ਇੱਕ ਨੰਬਰ ਤੇ ਜਾਓ ਇਹ ਨਹੀਂ ਜਾਣਾ ਉਹਦਾ ਇਧਰ ਆਪਣੇ ਦੇਸ਼ 'ਚ ਬੜਾ ਕੰਮ ਹੈ ਸਰਕਾਰ ਸੇ ਮਾਗ ਹੈ ਮਾਰੇ ਬੱਚੇ ਕੋ ਢੂੰਢੇ ਢੂੰਢੇ ਪਤਾ ਕਰੇ ਸੈਂਟਰ ਸਰਕਾਰ ਸੇ ਵੀ ਪੰਜਾਬ ਸਰਕਾਰ ਸੇ ਵੀ ਬੇਨਤੀ ਹੈ ਕਿ ਮਾਰੇ ਬੱਚਾ ਤਲਾਸ਼ ਕਰੇ ਆਂ ਬਹੁਤ ਮੁਸ਼ਕਿਲ 'ਚ ਜੀ ਰਹੇ ਆਂ ਮਿਹਰਬਾਨੀ ਆਓ ਵੀ